ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਗੱਟੀ ਮੱਤੜ ਦੇ ਵਿੱਚ ਸਰਪੰਚੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਅਜਿਹਾ ਹੰਗਾਮਾ ਹੋਇਆ ਕਿ ਜੰਮ ਕੇ ਇੱਕ ਦੂਸਰੇ ਦੇ ਉੱਤੇ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ। ਪੰਚਾਇਤੀ ਚੋਣਾਂ ਹੋਈਆਂ ਨੂੰ ਕਰੀਬ ਇੱਕ ਸਾਲ ਹੋਣ ਵਾਲਾ, ਪਰ ਚੋਣਾਂ ਦੀ ਰੰਜਿਸ਼ ਹਲੇ ਤੱਕ ਵੀ ਜਾਰੀ ਹੈ, ਜਿਸ ਦੀਆਂ ਤਸਵੀਰਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਇਸ ਮਾਮਲੇ ਦੇ ਉੱਤੇ ਜ਼ਖਮੀਆਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਸ ਦੀ ਦਰਾਣੀ ਹੁਣ ਪੰਚਾਇਤੀ ਚੋਣਾਂ ਜਿੱਤੀ ਹੈ ਅਤੇ ਲਗਾਤਾਰ ਉਹਨਾਂ ਦੇ ਨਾਲ ਪੰਚਾਇਤੀ ਚੋਣਾਂ ਨੂੰ ਲੈ ਕੇ ਰੰਜਿਸ਼ ਕੀਤੀ ਜਾਂਦੀ ਸੀ, ਜਿਹਦੇ ਚੱਲਦੇ ਖੇਤਾਂ ਵਿੱਚ ਕੰਮ ਕਰਕੇ ਜਦੋਂ ਵਾਪਸ ਆ ਰਹੇ ਸੀ ਤਾਂ ਉਹਨਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਜ਼ਿਆਦਾ ਕੀਤੀ ਕਿ ਪਹਿਲੀ ਧਿਰ ਦੇ ਵਿਅਕਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਜਿਹਦੇ ਚੱਲਦੇ ਉਹਨਾਂ ਕਿਹਾ ਕਿ ਸਾਡੇ ਉੱਪਰ ਪਹਿਲਾਂ ਵੀ ਕਈ ਵਾਰ ਹਮਲਾ ਕੀਤਾ ਜਾ ਚੁੱਕਿਆ ਤੇ ਇੱਟਾਂ ਰੋੜੇ ਸਾਡੇ ਘਰ ਦੇ ਉੱਤੇ ਚਲਾਏ ਗਏ। ਹਾਲਾਂਕਿ ਪਹਿਲੀ ਧਿਰ ਨੇ ਵੀ ਜਿੱਤੇ ਹੋਏ ਸਰਪੰਚ ਦੇ ਘਰ ਅ, ਰੋੜੇ ਤੇ ਪੱਥਰ ਚਲਾਏ। ਦੂਜੇ ਪਾਸੇ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਗੱਲਬਾਤ ਪਹਿਲਾਂ ਲੜਾਈ ਇਹਨਾਂ ਦੀ ਪਹਿਲਾਂ ਹੀ ਹੋ ਗਈ ਸਰਪੰਚੀ ਕਾਰਨ। ਅਸੀਂ ਤਾਂ ਸੌਦਾ ਲੈਣ ਗਏ ਸੀ, ਸਾਡੇ ਘਰ ਪ੍ਰੋਗਰਾਮ ਹੈ ਮੰਗਲਵਾਰ ਦਾ, ਰੀਤਾਂ ਰੱਖੀਆਂ ਹੋਈਆਂ ਨੇ ਗੁੜੀਆ ਦੀਆਂ। ਸਾਨੂੰ ਤਾਂ ਪਤਾ ਹੀ ਨਹੀਂ, ਇਹਨਾਂ ਰਾਹ ਵਿੱਚ ਆ ਕੇ ਚੌਂਕ ਵਿੱਚ ਖੜੇ ਸੀ, ਲੰਘਣ ਨਹੀਂ ਕਿਸੇ ਨੂੰ ਦਿੰਦੇ ਸੀ। ਮੋਟਰਸਾਈਕਲ ਤੇ ਗਏ ਸੀ, ਸਾਡੇ ਕੋਲ ਸੌਦਾ ਵੀ ਸਾਡਾ ਖੋਹ ਲਿਆ ਨੇ ਤੇ ਸੱਟਾਂ ਵੀ ਮੇਰੇ ਵੀ ਲਾਈਆਂ ਨੇ ਤੇ ਉਹ ਮੇਰੇ ਬ੍ਰਦਰ ਦੇ ਵੀ ਲਾਈਆਂ ਨੇ।
ਕਿੱਦੇ ਗੱਲ ਪਏ ਨੇ ਪਹਿਲਾਂ?
ਪਹਿਲਾਂ ਮੇਰੇ ਗਲ ਪਏ ਨੇ।
ਤੁਹਾਡੇ ਗੱਲ ਪਏ ਨੇ?
ਹਾਂਜੀ, ਉਹ ਮੈਨੂੰ ਹਾਂ, ਪਹਿਲਾਂ ਪਹਿਲਾਂ ਹੋ ਰਿਹਾ ਸੀ।
ਨਹੀਂ, ਪਹਿਲਾਂ ਲੜਾਈ ਝਗੜਾ ਹੋ ਰਿਹਾ ਸੀਗਾ? ਕਿਹਦੇ ਨਾਲ ਹੋ ਰਿਹਾ?
ਪਹਿਲਾਂ ਇਹ ਆ ਸਰਪੰਚ, ਮੌਜੂਦਾ ਸਰਪੰਚ ਨੇ ਪਿੰਡ ਦੇ, ਇਹਨਾਂ ਨਾਲ ਹੋ ਹੋ ਰਿਹਾ ਸੀ। ਅਸੀਂ ਇਹਨਾਂ ਦੇ ਨਾਲ ਹੀ ਆ ਪਹਿਲਾਂ ਤੋਂ ਵੀ ਤਿੰਨਾਂ ਚਾਰਾਂ ਵਾਰੀ ਹੋ ਗਿਆ ਸਾਡੇ ਨਾਲ ਲੜਾਈ ਕਰਦਿਆਂ ਨੂੰ ਉਹਨਾਂ ਨੂੰ।
ਤੁਸੀਂ ਰਸਤੇ 'ਚ ਆਉਂਦੇ ਪਏ ਸੀ ਤੇ ਲੜਾਈ ਝਗੜਾ ਹੋ ਰਿਹਾ ਸੀ?
ਹਾਂ ਹਾਂਜੀ, ਅਸੀਂ ਰਸਤੇ ਵਿੱਚ ਸੀ। ਹਾਂ, ਪਹਿਲਾਂ ਹੋ ਰਿਹਾ ਸੀ।
ਅੱਛਾ, ਤਾਂ ਉਹਨਾਂ ਤੁਹਾਨੂੰ ਵੀ ਕਿਸ ਤਰ੍ਹਾਂ ਘੇਰਿਆ?
ਅਸੀਂ ਜੀ ਸੌਦਾ ਲੈਣ ਗਏ ਹੋਏ ਸੀ ਘਰੋਂ, ਮੰਗਲਵਾਰ ਦਾ ਪ੍ਰੋਗਰਾਮ ਹੈ ਸਾਡਾ, ਤੇ ਰਾਹ ਵਿੱਚ ਉੱਥੇ ਆ ਕੇ ਸਾਨੂੰ ਘੇਰ ਲਿਆ ਨੇ, ਮੋਟਰਸਾਈਕਲ ਤੇ ਗਏ ਸੀ।
ਅੱਛਾ। ਅੱਛਾ, ਕੀ ਮਾਰਿਆ ਤੁਹਾਨੂੰ?
ਕਿੰਨੇ ਬੰਦੇ ਸੀਗੇ?
ਮੇਰੇ ਇੱਥੇ ਕਾਪਾ ਮਾਰਿਆ ਨੇ ਤੇ ਆ ਮੂੰਹ ਤੇ ਕਿਰਚ ਮਾਰੀ ਨੇ, ਆ ਪਿੱਛੇ ਵੀ ਸੱਟਾਂ ਲਾਈਆਂ ਨੇ, ਤਿੰਨ ਸੱਟਾਂ ਨੇ ਸਿਰ ਦੀਆਂ।
ਸੀਗੀ ਜੀ।
ਅਸੀਂ ਆ ਰਹੇ ਸੀ ਖੇਤ ਚੋਂ ਤਾਂ ਅਸੀਂ ਪਿੰਡ ਚ ਆਣਾ ਸੀ ਬਸ ਉੱਥੋਂ ਇੱਥੋਂ ਜੋ ਸਾਡੇ ਗਲ ਪਏ ਨੇ, ਬਸ ਮੇਰੇ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਨੇ। ਮੇਰਾ ਮੁੰਡਾ ਜਿਵੇਂ ਦੇ ਨੇ ਮੇਰੀ ਜਾਨ ਬਚਾਉਂਦਾ ਬਚਾਉਂਦਾ ਸਾਰੇ ਉਹਦੇ ਗਲ ਪੈ ਗਏ, ਜਿੰਨੇ ਵੀ ਹੈਗੇ ਸੀ ਉਹਨਾਂ ਸਭ ਕੁਝ ਉਹਨਾਂ ਆਪਦਿਆਂ ਨੇ ਮੰਗਾ ਲਿਆ, ਸਾਰੇ ਕਾਪੇ ਕਿਰਪਾਨਾਂ ਸਭ ਕੁਝ ਉਹਨਾਂ ਦੇ ਕੋਲ ਹੈਗਾ ਸੀ।
ਕੌਣ ਸੀਗੇ ਹਮਲਾ?
ਇਹ ਜੱਟਾਂ ਸਿੱਖਾਂ ਦੇ ਸੀ। ਬਸ ਅਸੀਂ ਸਾਡਾ ਕੋਈ ਵੀ ਨਹੀਂ, ਅਸੀਂ ਸਿਰਫ ਤਿੰਨ ਜਣੇ ਹੈਗੇ ਸੀ ਜਿਹੜੇ ਉਸੇ ਮੌਕੇ ਤੇ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਪਤਾ ਲੱਗਦਾ ਉਵੇਂ ਉਵੇਂ ਸਾਡੇ ਆਉਂਦੇ ਸੀ ਤੇ ਉਹਨਾਂ ਨੂੰ ਜ- ਜਿਹੜੇ ਜਾਂ ਆਉਂਦੇ ਸੀ ਉਹਨਾਂ ਨੂੰ ਹੀ ਫੜ ਲੈਂਦੇ ਸੀ, ਬਸ ਕੁੱਟਮਾਰ ਉਹਨਾਂ ਨੂੰ ਕੀਤੀ ਜਾਂਦੇ ਸੀ ਤੇ ਸਾਡੇ ਕੋਲ ਕੋਈ ਨਹੀਂ ਪਹੁੰਚਾ ਸੀ। ਬਹੁਤ ਜਿਵੇਂ ਆਂਦੇ ਨੇ ਹੋ ਗਏ ਇੱਕੇ ਵਾਰੀ ਸਾਡੇ ਜਿਹੜੇ ਮੁੰਡਾ ਮੇਰਾ ਭੱਜ ਕੇ ਨੁੱਕਿਆ ਅੰਦਰ, ਉੱਥੇ ਵੀ ਜਾ ਕੇ ਨਾ ਪੂਰੀ ਕੋਸ਼ਿਸ਼ ਕੀਤੀ ਬਾਹਰ ਕੱਢਣ ਦੀ, ਬੂਹੇ ਜੰਦਰੇ ਉਹਨਾਂ ਤੋੜੇ ਨੇ, ਉੱਥੇ ਜਾ ਕੇ ਸ਼ੀਸ਼ੇ ਵੀ ਤੋੜ ਕੇ ਆਏ ਨੇ। ਮੇਰੇ ਦੌਰ ਦਾ ਘਰ ਸੀ ਬਾਹਰਲੇ ਪਾਸੇ, ਉੱਥੇ ਨਾ ਇਹਨਾਂ ਬਹੁਤ ਜ਼ਿਆਦਾ ਕੀਤੀ।
ਕਿੰਨੀ ਕੁ ਗੁੰਡਾਗਰਦੀ ਕੀਤੀ?
ਇਹ ਤੋਂ ਇੰਨੇ ਚਿਰਾਂ ਦੇ ਜਿਵੇਂ ਆਂਦੇ ਨੇ ਜੇ ਅੱਜ ਸਾਲ ਹੋ ਗਏ, ਸਾਲ ਲਾ ਦੇ ਇਹਨਾਂ ਗੁੰਡਾ ਗਰਦੀ ਕਰਦੇ ਆਂਦੇ ਨੇ, ਤੀਜੀ ਚੌਥੀ ਵਾਰ ਹੋ ਗਈ। ਅਸੀਂ ਚੁੱਪ ਕਰਨੇ, ਉਹ ਫੇਰ ਸਾਡੇ ਤੋਂ ਉੱਪਰ ਤੇ ਲਗੇ ਆਂਦੇ ਨੇ।
ਤੁਹਾਨੂੰ ਕਿਸ ਤਰ੍ਹਾਂ ਦੀ ਗਾਲੀ ਗਲੋਚ ਕੀਤੀ?
ਬਹੁਤ ਬਹੁਤ ਜ਼ਿਆਦਾ, ਧੀ ਭੈਣ ਤੇਰੀ ਆਈ ਅਸੀਂ ਇੱਜ਼ਤ ਲੁੱਟਾਂ ਤੇ ਤੂੰ ਕਿੱਥੇ, ਤੇਰੇ ਮੁੰਡੇ ਨੂੰ ਅਸੀਂ ਮਾਰਨਾ ਹੈ, ਤੇਰੇ ਕ- ਬੰਦੇ ਨੂੰ ਅਸੀਂ ਮਾਰਨਾ ਹੈ। ਅਸੀਂ ਆਖਿਆ ਜੋ ਕੁਛ ਹੈਗਾ ਹੈ, ਅਸੀਂ ਕੋਈ ਖੋਹ ਤੇ ਨਹੀਂ ਕੋਈ ਸਰਪੰਚੀ ਲਈ, ਸਾਨੂੰ ਪੰਚਾਇਤ ਨੇ ਜਿਵੇਂ ਦੇ ਨੇ ਸਾਰਿਆਂ ਨੇ ਖਲਵਾਇਆ ਹੈ, ਖਲੋਤੇ ਨੇ ਤੇ ਅਸੀਂ ਬਣਾ ਦਿੱਤਾ। ਹੁਣ ਕ- ਹਾਂਜੀ, ਰਾਏ ਸਿੱਖ ਅਸੀਂ ਹੈ, ਉਹ ਜਿਵੇਂ ਦੇ ਜੱਟ ਸਿੱਖ ਹੈ।
ਜਾਂ ਜਾਤ ਪ੍ਰਤੀ?
ਖੈਰ, ਉਹਨਾਂ ਇਸ ਮਾਮਲੇ ਦੇ ਉੱਤੇ ਦੂਸਰੀ ਧਿਰ ਦਾ ਕੀ ਕਹਿਣਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਦੱਸ ਦਈਏ ਕਿ ਪੰਚਾਇਤੀ ਚੋਣਾਂ ਦੀ ਰੰਜਿਸ਼ ਲਗਾਤਾਰ ਜਾਰੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।